ਐਮਕੇ ਪ੍ਰੋ ਚੌਵੀ ਵਿੱਚ ਤੁਹਾਡਾ ਸਵਾਗਤ। ਹਲਕਾ ਖੇਮਕਰਨ 'ਚ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, ਅਨੇਕਾਂ ਪਰਿਵਾਰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ। ਹਲਕਾ ਖੇਮਕਰਨ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵਕਤ ਵੱਡਾ ਝਟਕਾ ਲੱਗਾ, ਜਦ ਆਮ ਆਦਮੀ ਪਾਰਟੀ ਦੇ ਪੰਜਾਬ ਯੂਥ ਵਿੰਗ ਦੇ ਸਕੱਤਰ ਸੁਰਿੰਦਰ ਸਿੰਘ ਬੱਬੂ ਬੈਂਕਾ ਆਪਣੇ ਸੈਂਕੜੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਤੇ ਗੌਰਵਦੀਪ ਸਿੰਘ ਵਲਟੋਹਾ ਨੇ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਸੀਨੀਅਰ ਸਕੱਤਰ ਸੁਰਿੰਦਰ ਸਿੰਘ ਬੱਬੂ ਬੈਂਕਾ ਨੇ ਕਿਹਾ ਕਿ ਉਹ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਪਰ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਾ ਨਹੀਂ ਕੀਤਾ, ਜਿਸ ਕਾਰਨ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਇਸ ਦੇ ਨਾਲ ਉਹਨਾਂ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਦਿਨ ਰਾਤ ਇੱਕ ਕਰਕੇ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਨਗੇ। ਇਸ ਮੌਕੇ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਤੇ ਗੌਰਵਦੀਪ ਸਿੰਘ ਵਲਟੋਹਾ ਨੇ ਸਕੱਤਰ ਸੁਰਿੰਦਰ ਸਿੰਘ ਬੱਬੂ ਬੈਂਕਾ ਸਮੇਤ ਸ਼ਾਮਲ ਹੋਏ ਪਰਿਵਾਰਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਅਤੇ ਪਾਰਟੀ 'ਚ ਬਣਦਾ ਮਾਨ ਸਨਮਾਨ ਦੇਣ ਦਾ ਵਿਸ਼ਵਾਸ ਦਿਵਾਇਆ। ਇਸ ਮੌਕੇ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਤੇ ਗੌਰਵਦੀਪ ਸਿੰਘ ਵਲਟੋਹਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਤੁਸੀਂ ਦੇਖ ਰਹੇ ਹੋ ਐਮਕੇ ਪ੍ਰੋ ਚੌਵੀ ਤੋਂ ਸਵਿੰਦਰ ਬਲੇ, ਨਰਿੰਦਰ ਸਿੰਘ, ਸੰਦੀਪ ਉੱਪਲ ਦੀ ਵਿਸ਼ੇਸ਼ ਰਿਪੋਰਟ।
ਸੱਤ ਤੋਂ ਮਗਰੋਂ ਕੋਈ ਇਹੋ ਜਿਹੇ ਸਬੱਬ ਬਣੇ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨਾਲੋਂ ਟੁੱਟ ਗਏ। ਚਲੋ, ਉਹਨਾਂ ਦੇ ਵਿੱਚੋਂ ਇੱਕ ਸਾਡਾ ਪਰਿਵਾਰ ਵੀ ਸੀ। ਅਸੀਂ ਲਾਰਿਆਂ 'ਚ ਆ ਕੇ ਗਿਣ ਲਓ ਕਿਸੇ ਤਰੀਕੇ ਨਾਲ ਦੂਰ ਹੁੰਦੇ ਗਏ, ਪਰ ਅੱਜ ਮੈਨੂੰ ਖੁਸ਼ੀ ਹੈ ਕਿ ਅਸੀਂ ਫਿਰ ਸਾਰੇ ਜਾਣੇ ਆਪਾਂ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਾਂ ਮੁੜ ਸ਼ਾਮਲ ਹੋਣ ਜਾ ਰਹੇ ਹਾਂ। ਸੋ ਵੀਰੋ, ਤਕੜੇ ਹੋ ਕੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਅੱਜ ਤੱਕ ਬੈਂਕੇ ਜੋ ਲੀਡ ਕਰਦਾ ਰਿਹਾ ਵਾ, ਆਪਾਂ ਉਸ ਲੀਡ ਨੂੰ ਹੁਣ ਹੋਰ ਵੱਡੀ ਪੱਧਰ ਤੇ ਹੋਰ ਉੱਪਰ ਲੈ ਕੇ ਜਾਣਾ ਵਾ। ਚਲੋ, ਕੁਛ ਕਾਰਨਾਂ ਕਰਕੇ ਜੇ ਗਏ ਹਾਂ, ਪਰ ਹੁਣ ਕਹਿੰਦੇ ਆ ਕਿ ਚਲੋ ਭਲਾ ਆਇਆ ਮੇਰਾ ਚਰਖਾ ਟੁੱਟਾ, ਜਾਨ ਛੁੱਟੀ। ਮੁੜ ਫਿਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆਪਾਂ ਚੱਲਣਾ ਵਾ। ਸੋ
ਅੱਜ ਮੈਂ ਤੁਹਾਡੇ ਦਰਮਿਆਨ ਇੱਕ ਵੋਟਰ ਦੇ ਤੌਰ ਤੇ ਹਾਜ਼ਰ ਹੋਇਆ ਤੇ ਵੋਟਰ ਕਿਹਦਾ? ਮੈਂ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹਦੇ ਵਿੱਚ ਆਪਣੇ ਵੱਡ ਵੱਡੇ ਵਡੇਰਿਆਂ ਪ੍ਰਤੀ ਸਾਂਝ ਹੈ, ਪੀੜਾ ਹੈ, ਉਹਦੀ ਰੱਤ ਵੀ ਕੱਟੋਗੇ ਤੇ ਉਹ ਕਹੂਗਾ ਅਕਾਲੀ ਦਲ, ਅਕਾਲੀ ਦਲ।
ਪਰ ਮੇਰੇ ਵੀ ਇੱਥੇ ਅਕਾਲੀ ਦਲ ਵਸਦਾ ਹੈ। ਮੇਰੇ ਦਿਲ ਦਾ ਇੱਕ ਇੱਕ ਧੜਕਣ ਜਿਹੜੀ ਹੈ ਉਹ ਅਕਾਲੀ ਦਲ ਦੀ ਬਿਹਤਰੀ ਮੰਗਦੀ ਹੈ। ਪਰ ਮੈਨੂੰ ਅੱਜ ਖੁਸ਼ੀ ਹੈ ਕਿ ਸਾਡਾ ਬੱਚਾ ਜਿਹੜਾ ਹੈ ਹੋਣਹਾਰ ਸੁਰਿੰਦਰ ਸਿੰਘ ਬੱਬੂ ਬੈਂਕਾ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ, ਇਹ ਨਹੀਂ ਕਿ ਇਕੱਲਾ ਵੋਟਰ ਸੀਗਾ, ਸਪੋਰਟਰ ਸੀਗਾ, ਇਲਾਕੇ ਦੇ ਵਿੱਚ ਅੱਗੇ ਹੋ ਕੇ ਕੰਮ ਕਰਦਾ ਸੀਗਾ। ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦਾ ਸਕੱਤਰ ਪੰਜਾਬ ਲੈਵਲ ਦਾ, ਅੱਜ ਦੋ ਸਾਲ ਤੋਂ ਉੱਤੇ ਨੇ ਅਜੇ ਸਰਕਾਰ ਰਹਿੰਦੀ ਤੇ ਸਰਕਾਰੀ ਧਿਰ, ਸੱਤਾਧਾਰੀ ਧਿਰ ਦੇ ਅਹੁਦੇ ਦਾ, ਔਰ ਜਿਨ੍ਹਾਂ ਨੇ ਬੜਾ ਤਰੱਦਦ ਕਰਕੇ, ਮਿਹਨਤ ਕਰਕੇ, ਮੈਂ ਦੇਖਦਾ ਰਿਹਾ ਕਿ ਦੋ ਹਜ਼ਾਰ ਸਤਾਰਾਂ ਤੋਂ ਵੀ ਪਹਿਲਾਂ ਭਾਵੇਂ ਇਹ ਜਿੱਥੇ ਮਰਜ਼ੀ ਸੀਗਾ, ਪਰ ਕਿਉਂਕਿ ਪਰਿਵਾਰਕ ਸੰਬੰਧ ਸੀ, ਬੱਚਿਆਂ ਵਾਂਗ ਇਹ ਮਿਲਦਾ ਸੀ, ਸਾਡੀ ਵੱਡਿਆਂ ਦੇ ਤੌਰ ਤੇ ਕਦਰ ਕਰਦਾ ਸੀ, ਪਰ ਇਹਨੇ ਬੜੀ ਮਿਹਨਤ ਕੀਤੀ ਤੇ ਅੱਜ ਉਹ ਮਿਹਨਤੀ ਅਹੁਦੇਦਾਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਪੰਜਾਬ ਦਾ ਸਕੱਤਰ ਜਿਹੜਾ ਹੈ, ਆਪਣੇ ਸਾਥੀਆਂ ਦੇ ਨਾਲ, ਜਿਨ੍ਹਾਂ ਦੀ ਗਿਣਤੀ ਬੜੀ ਵੱਡੀ ਹੈ, ਅੱਜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਿਹਾ।
ਪ੍ਰੋਗਰਾਮ ਦੇ ਵਿੱਚ ਇਸ ਵੱਡੀ ਸ਼ਮੂਲੀਅਤ ਮੇਰੇ ਵੱਡੇ ਵੀਰ ਸਰਦਾਰ ਸੁਰਿੰਦਰ ਸਿੰਘ ਜੀ ਬੱਬੂ ਬੈਂਕਾ, ਉਹਨਾਂ ਦੇ ਗ੍ਰਹਿ ਵਿਖੇ ਇਕੱਤਰ ਸਮੁੱਚੀ ਸੰਗਤ, ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ, ਉਹਨਾਂ ਦੇ ਨਾਲ ਸਰਦਾਰ ਗੁਰਮੇਜ ਸਿੰਘ ਜੀ, ਸਰਦਾਰ ਗੁਰਤਾਰ ਸਿੰਘ ਜੀ, ਵੀਰ ਜਗਰੂਪ ਸਿੰਘ ਜੀ, ਕੱਲਾ ਕੱਲਾ ਵੀਰ ਭਰਾ ਬਜ਼ੁਰਗ, ਮੇਰੀਆਂ ਮਾਤਾਵਾਂ ਭੈਣਾਂ।
ਨਾਂ ਤੇ ਕੀ ਆਪਣੇ ਕੋਲ ਅਹੁਦਾ ਸੀਗਾ ਤੇ ਅੱਜ ਤੁਸੀਂ ਕਿਹੜੀ ਪਾਰਟੀ ਨੂੰ ਜੁਆਇਨ ਕਰ ਲਈ ਜੀ?
ਮੈਂ Surinder Singh Babbu Bainka, secretary youth wing Aam Aadmi party, ਉਸ ਤੋਂ ਅੱਜ ਮੈਂ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹਾਂ ਜੀ।
ਕਿੰਨੇ ਚਿਰ ਤੋਂ ਤੁਸੀਂ ਆਮ ਆਦਮੀ ਪਾਰਟੀ ਨਾਲ?
ਆਮ ਆਦਮੀ ਪਾਰਟੀ ਤੋਂ ਜੀ ਦੋ ਹਜ਼ਾਰ ਚੌਦਾਂ ਤੋਂ ਮੈਂ ਆਮ ਆਦਮੀ ਪਾਰਟੀ ਨਾਲ ਚੱਲਿਆ ਸੀ ਤੇ ਅੱਜ ਤੱਕ ਆਮ ਆਦਮੀ ਪਾਰਟੀ ਵਾਸਤੇ ਕੰਮ ਕੀਤਾ ਵਾ। ਸੋ ਹੁਣ ਮੈਂ ਅਸਤੀਫਾ ਦੇ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾ ਰਿਹਾ ਵਾਂ।
ਤੇ ਕੀ ਕਾਰਨ ਮੰਨਦੇ ਹੋ ਤੁਸੀਂ?
ਜਿਸ ਤਰੀਕੇ ਨਾਲ ਆਮ ਆਦਮੀ ਸਾਡੀ ਪਾਰਟੀ ਨੇ ਜਿਸ ਤਰੀਕੇ ਨਾਲ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਅਸੀਂ ਉਹਨਾਂ ਤੇ ਪੂਰੇ ਨਹੀਂ ਉਤਰ ਸਕੇ। ਅੱਜ ਸਾਨੂੰ ਲੋਕ ਪਿੰਡਾਂ 'ਚ ਕਹਿਣ ਨੂੰ ਸਵਾਲ ਪੁੱਛਦੇ ਆ ਕਿ ਸਾਡੀ ਜਾਨ ਮਾਲ ਦੀ ਰਾਖੀ ਵਾਸਤੇ ਕੌਣ ਆ, ਸਾਡੀ ਸੁਰੱਖਿਆ ਦੀ ਕੀ ਕਹਿੰਦੇ ਜੇ। ਜਿਸ ਤਰੀਕੇ ਨਾਲ ਅਸੀਂ ਵਾਅਦੇ ਏਡੇ ਵੱਡੇ ਕੀਤੇ ਸੀ ਕਿ ਮੈਨੂੰ ਤਾਂ ਖੁਦ ਦੱਸਦੇ ਨੂੰ ਸ਼ਰਮ ਆਉਂਦੀ ਆ। ਸੋ ਮੈਂ ਵੇਖਿਆ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਅੱਜ ਸਾਡੇ ਤੋਂ ਸਵਾਲ ਪੁੱਛਦੇ ਆ, ਅਸੀਂ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ।
ਹੁਣ ਤੁਸੀਂ ਅਕਾਲੀ ਦਲ ਜੁਆਇਨ ਕਰ ਰਹੇ ਜੇ ਤੇ ਕੀ ਲੱਗਦਾ ਤੁਹਾਨੂੰ, ਮਤਲਬ ਕਿ ਜਿਸ ਤਰ੍ਹਾਂ ਵੀਹ ਸੌ ਸਤਾਈ ਦੀਆਂ ਚੋਣਾਂ ਅੱਗੇ ਆ ਰਹੀਆਂ ਨੇ, ਉਹਦੇ ਵਾਸਤੇ ਕਿਸ ਤਰ੍ਹਾਂ ਤੁਸੀਂ ਕੰਮ ਕਰੋਗੇ?
ਅੱਜ ਅਸੀਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜਾ ਰਹੇ ਹਾਂ। ਮਾਣ ਇਹ ਆ ਕਿ ਸਾਡੀ ਉਹ ਆਪਣੀ ਪਾਰਟੀ ਆ, ਪੰਜਾਬ ਦੀ ਪਾਰਟੀ ਆ। ਅਸੀਂ ਦਿੱਲੀ ਵਾਲਿਆਂ ਤੋਂ ਅੱਜ ਖਹਿੜਾ ਛੁੱਟਿਆ ਸਾਡਾ। ਅੱਜ ਸਾਡੀ ਜਿਹੜੀ ਵੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਪੰਜਾਬ ਦੀ, ਉਹ ਦਿੱਲੀ ਵਾਲੇ ਨਹੀਂ ਕਰ ਸਕਦੇ, ਚਾਹੇ ਉਹ ਕੋਈ ਵੀ ਹੋਣ।
ਤੇ ਜਿਹੜਾ ਤੁਸੀਂ ਇਹ ਫੈਸਲਾ ਬ- ਕੀਤਾ ਪਾਰਟੀ ਬਦਲਣ ਦਾ, ਉਸ ਤੋਂ ਬਾਅਦ ਵੀ ਕੋਈ ਪਾਰਟੀ ਦੇ ਸਿੰਧਰਾ ਕੋਲੋਂ ਤੁਹਾਨੂੰ ਕੋਈ ਕਾਲ ਜਾਂ ਫੋਨ ਆਇਆ?
ਬਹੁਤ ਕਾਲਾਂ ਆਈਆਂ ਜੀ, ਬਹੁਤ। ਚਲੋ ਮੈਂ ਕੋਈ ਗੁੱਸਾ ਨਹੀਂ ਮੈਨੂੰ ਜੀ, ਸਾਰਿਆਂ ਨੇ ਵੱਖਰਾ ਵੱਖਰਾ ਸੰਪਰਕ ਕੀਤਾ, ਉਹਨਾਂ ਦਾ ਹੱਕ ਬਣਦਾ ਸੀ ਕਰਨ ਦਾ, ਪਰ ਮੇਰੇ ਅੰਦਰੋਂ ਆਵਾਜ਼, ਮੇਰੇ ਭਰਾਵਾਂ ਦੀ ਆਵਾਜ਼, ਮੇਰੇ ਪਿੰਡ ਦੀ ਸੰਗਤ ਦੀ ਆਵਾਜ਼ ਇਹੋ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਜਾਵੇ।
ਹੁਣ ਤੁਸੀਂ ਦਿਨ ਰਾਤ ਜਿਹੜਾ ਅਕਾਲੀ ਦਲ ਵਾਸਤੇ ਕੰਮ ਕਰੋ?
ਬਿਲਕੁਲ ਜੀ ਬਿਲਕੁਲ। ਜਿਸ ਤਰੀਕੇ ਨਾਲ ਮੈਂ ਅੱਗੇ ਆਮ ਆਦਮੀ ਦਾ ਕੰਮ ਕੀਤਾ ਸੀ, ਉਸ ਤੋਂ ਵੱਧ ਚੜ੍ਹ ਕੇ ਅੱਗੇ ਲੱਗ ਕੇ, ਚਲੋ ਅੱਗੇ ਤਾਂ ਹੋ ਸਕਦਾ ਮੈਂ ਦੋ ਘੰਟੇ ਸੌਂ ਜਾਂਦਾ ਹੋਵਾਂਗਾ, ਉਹ ਵੀ ਨਹੀਂ ਸੌਵਾਂਗਾ, ਵੱਧ ਤੋਂ ਵੱਧ ਕੰਮ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਜੀ?
ਮੌਜੂਦਾ ਸਰਕਾਰ ਦੀ ਸਥਿਤੀ ਤੁਸੀਂ ਜੀ ਮੇਰੇ ਤੋਂ ਵੱਧ ਜਾਣਦੇ ਜੀ। ਅੱਜ ਲੁੱਟਾਂ ਖੋਹਾਂ, ਹਰ ਥਾਂ ਤੇ ਕੋਈ ਪੈਸੇ ਮੰਗੀ ਜਾਂਦਾ ਵਾ, ਕੋਈ ਸੇਫ ਨਹੀਂ ਆ। ਜੇ ਅੱਜ ਕਰਪਸ਼ਨ ਆ ਉਸੇ ਤਰੀਕੇ ਨਾਲ ਆ, ਨਸ਼ਿਆਂ ਦਾ ਬੋਲਬਾਲਾ ਵਾ। ਮੇਰੇ ਤੋਂ ਤੁਸੀਂ ਵੱਧ ਜਾਣਦੇ ਕਿ ਅੱਜ ਮੌਜੂਦਾ ਸਥਿਤੀ ਗਰਾਊਂਡ ਤੇ ਕੀ ਚੱਲ ਰਹੀ ਆ।
ਹਾਂਜੀ,
ਹਾਂਜੀ ਵਲਟੋਹਾ ਸਾਹਿਬ, ਅੱਜ ਜਿਹੜੀ ਜੁਆਇਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ ਕਿ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ ਤੇ ਕਿਹੜੇ ਕਿਹੜੇ ਮੇਨ ਆਗੂ ਜਿਹੜੇ ਸ਼ਾਮਲ ਹੋਏ ਭਾਜੀ?
ਬੜੀ ਖੁਸ਼ੀ ਦੀ ਗੱਲ ਹੈ ਜੀ। ਅੱਜ ਮੈਂ ਇਸ ਸਮਾਗਮ ਦੇ ਵਿੱਚ ਇਸ ਪਰਿਵਾਰ ਵੱਲੋਂ ਦਿੱਤੇ ਹੋਏ ਸਦ- ਅਹ ਸੱਦੇ ਸਦਕਾ ਇੱਕ ਵੋਟਰ ਦੇ ਤੌਰ ਤੇ ਸ਼ਾਮਲ ਹੋਇਆ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਇਲਾਕੇ ਦਾ ਨਾਮਵਰ ਪਰਿਵਾਰ ਸਰਦਾਰ ਕਸ਼ਮੀਰ ਸਿੰਘ ਭਲਵਾਨ ਦਾ ਪਰਿਵਾਰ ਪਿੰਡ ਬੈਂਕੇ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਫਾਊਂਡਰ ਵਰਕਰ ਸੀਗੇ, Sawinder Singh ਬੱਬੂ ਬੈਂਕਾ, ਜਿਹੜੇ ਪੰਜਾਬ ਯੂਥ ਵਿੰਗ, ਜਿਹੜਾ ਆਮ ਆਦਮੀ ਪਾਰਟੀ ਦਾ ਪੰਜਾਬ ਲੈਵਲ ਦਾ ਯੂਥ ਵਿੰਗ ਹੈ, ਉਹਦੇ ਸਕੱਤਰ ਨੇ ਔਰ ਇਸ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਲਾਉਣ ਵਾਲਿਆਂ ਚੋਂ ਇੱਕ ਨੇ।
ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਸ ਸੱਤਾਧਾਰੀ ਧਿਰ ਨੂੰ, ਜਿਨ੍ਹਾਂ ਨੇ ਜਿਨ੍ਹਾਂ ਦੀ ਇਹਨਾਂ ਨੇ ਸੱਤਾ ਲਿਆਂਦੀ ਸੀਗੀ ਮਿਹਨਤ ਕਰ ਕਰਕੇ, ਅੱਜ ਉਹਨਾਂ ਦੀਆਂ ਨੀਤੀਆਂ ਨੂੰ ਦੇਖਦਿਆਂ ਹੋਇਆਂ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਅੱਜ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੇ। ਸੋ ਅੱਜ ਗੌਰਵਦੀਪ ਸਿੰਘ ਹੋਰਾਂ ਨੇ ਉਹਨਾਂ ਨੂੰ welcome ਕੀਤਾ ਆ। ਮੈਂ ਵੀ, ਕਿਉਂਕਿ ਮੇਰੇ ਬੱਚੇ ਨੇ, ਮੈਂ ਵੀ ਇਸ ਪਰਿਵਾਰ ਦਾ, ਭਾਵੇਂ ਠੀਕ ਹੈ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਸੀਗੇ, ਪਰ ਮੇਰੀ ਇਸ ਪਰਿਵਾਰ ਦੇ ਨਾਲ ਲੰਬੀ ਸਾਂਝ ਰਹੀ ਹੈ। ਅੱਜ ਮੈਂ ਵੀ ਉਚੇਚੇ ਤੌਰ ਤੇ ਪਹੁੰਚਿਆ ਹਾਂ ਤੇ ਮੈਂ ਵੀ ਜਿਹੜਾ ਇਸ ਪਰਿਵਾਰ ਦਾ ਤੇ ਜਿਹੜੇ ਅਨੇਕਾਂ ਜਿਹੜੇ ਨੇ ਜਿਹੜੇ ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਵਰਕਰ ਸੀਗੇ, ਅੱਜ ਸ਼ਾਮਲ ਹੋਏ ਨੇ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਅੱਜ ਹਲਕਾ ਖੇਮਕਰਨ ਦੇ ਪਿੰਡ ਬੈਂਕਾ ਵਿਖੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬਲ ਮਿਲਿਆ ਹੈ, ਕਿਉਂ ਜੋ ਆਮ ਆਦਮੀ ਪਾਰਟੀ ਦੇ ਸਟੇਟ ਦੇ ਸੈਕਟਰੀ ਸਰਦਾਰ ਸੁਰਿੰਦਰ ਸਿੰਘ ਜੀ ਬੱਬੂ ਬੈਂਕਾ, ਉਹ ਆਪਣੇ ਸਾਰੇ ਸਾਥੀਆਂ ਦੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਵਿੱਚ ਸ਼ਾਮਲ ਹੋਏ ਨੇ। ਔਰ ਜਿੱਥੇ ਮੈਂ ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਵੀਰ ਬੱਬੂ ਜੀ ਦਾ ਤੇ ਸਾਰੇ ਇਹਨਾਂ ਦੇ ਸਾਥੀਆਂ ਦਾ ਸ਼ੁਕਰੀਆ ਅਦਾ ਕਰਦਾ ਹਾਂ, ਉੱਥੇ ਇਸ ਚੀਜ਼ ਦਾ ਇਹਨਾਂ ਭਰਾਵਾਂ ਨੂੰ, ਆਪਦੇ ਵੱਡੇ ਭਰਾ ਨੂੰ ਮੈਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਪਰਿਵਾਰ ਦੀ ਤਰ੍ਹਾਂ ਆਪਾਂ ਚੱਲਾਂਗੇ ਔਰ ਜਿੰਨਾ ਆਸਾਂ ਉਮੀਦਾਂ ਦੇ ਨਾਲ ਤੁਸੀਂ ਇੱਥੇ ਸਾਡੇ ਨਾਲ ਜੁੜੇ ਜੇ, ਹਰੇਕ ਆਸ ਉਮੀਦ ਉੱਤੇ ਆਪਾਂ ਖਰੇ ਉਤਰਾਂਗੇ। ਔਰ ਅੱਜ ਇੱਕ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਹਾਲਾਂਕਿ ਆਲਮੋਸਟ ਦੋ ਸਾਲ ਪਏ ਹੈ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ, ਬਟ ਉਸ ਦੇ ਬਾਵਜੂਦ ਵੀ ਇੱਕ ਸਟੇਟ ਦਾ ਸੈਕਟਰੀ, ਆਮ ਆਦਮੀ ਪਾਰਟੀ ਦਾ ਸਟੇਟ ਸੈਕਟਰੀ ਜਿਹੜਾ ਹੈ, ਉਹ ਏਡੇ ਵੱਡੇ ਅਹੁਦੇ ਨੂੰ ਛੱਡ ਕੇ, ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਹੈ। ਔਰ ਉਸ ਦਾ ਪ੍ਰਮੁੱਖ ਕਾਰਨ ਇਹ ਹੀ ਹੈ ਕਿਉਂ ਜੋ ਲੋਕਾਂ ਨੇ ਬੜੀ ਆਸਾਂ ਤੇ ਉਮੀਦਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਇੱਥੋਂ ਦੇ ਐਮਐਲਏ ਬਣਾਏ ਸੀਗੇ, ਸੀਐਮ ਭਗਵੰਤ ਮਾਨ ਨੂੰ ਜਿਹੜਾ ਹੈ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ ਸੀਗਾ। ਪਰ ਸਰਕਾਰ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਹੋਇਆ ਬਿਲਕੁਲ ਉਲਟ। ਲੋਕਾਂ ਦੀ ਹਰੇਕ ਆਸ ਤੇ ਉਮੀਦ ਜਿਹੜੀ ਜਿੱਥੇ ਟੁੱਟੀ ਹੈ, ਹਰੇਕ ਵਰਕਰ ਤੇ ਵੋਲੰਟੀਅਰ ਦਾ ਜਿਹੜਾ ਹੈ ਉਹ ਮਨ ਖੱਟਾ ਹੋਇਆ ਹੈ। ਔਰ ਅੱਜ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਇਸ ਰਾਜ ਦੇ ਵਿੱਚ, ਇਸ ਸਰਕਾਰ ਦੇ ਰਾਜ ਦੇ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਵੀਰ ਬੱਬੂ ਵਰਗੇ ਅਨੇਕਾਂ ਹੀ ਨਾਮਵਰ ਚਿਹਰੇ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਹਲਕਾ ਖੇਮਕਰਨ ਦੇ ਵਿੱਚ ਜਾਂ ਬਾਕੀ ਹਲਕਿਆਂ ਦੇ ਵਿੱਚ ਜਿਨ੍ਹਾਂ ਨੇ ਬੂਟਾ ਲਾਇਆ। ਔਰ ਸਰਦਾਰ ਸਰਵਨ ਸਿੰਘ ਧੁੰਨ ਵਰਗੇ ਵਿਅਕਤੀ ਜਿਹੜੇ ਦੂਸਰੀ ਪਾਰਟੀਆਂ ਤੋਂ ਆਏ, ਸਾਰੀ ਗੱਲਾਂ ਛੱਡ ਕੇ ਇਹਨਾਂ ਨੂੰ ਉਹਨਾਂ ਦਾ ਸਾਥ ਵੀ ਦਿੱਤਾ, ਮਿਹਨਤ ਕੀਤੀ, ਦਿਨ ਰਾਤ ਇੱਕ ਕੀਤੀ, ਸੰਗਤ ਦੀ ਸੇਵਾ ਕੀਤੀ, ਪਰ ਜਦੋਂ ਮਾਣ ਦੇਣ ਦੀ ਵਾਰੀ ਆਈ ਹੈ, ਉੱਥੇ ਸਾਡੇ ਹਲਕੇ ਦੇ ਵਿੱਚ ਕੇਵਲ ਔਰ ਕੇਵਲ ਇੱਥੇ ਪੈਸਾ ਔਰ ਇੱਥੇ ਕੇਵਲ ਔਰ ਕੇਵਲ ਜਿਹੜਾ ਐਮਐਲਏ ਔਰ ਐਮਐਲਏ ਦੇ ਫੀਲਿਆਂ ਦਾ ਜਿਹੜਾ ਹੈ ਉਹ ਆਪਦੀ ਮਨਮਰਜ਼ੀ ਚੱਲੀ ਹੈ। ਇਹਨਾਂ ਗੱਲਾਂ ਨੂੰ ਸਾਰੇ ਜਾਣਦੇ ਨੇ ਔਰ ਇਹਨਾਂ ਗੱਲਾਂ ਦਾ ਕੋਈ ਵੀ ਕਿਸੇ ਤੋਂ ਕੋਈ ਲੁਕਾਅ ਨਹੀਂ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਜੀ, ਮੇਰਾ ਖਿਆਲ ਗਿਣਤੀ ਦੇ ਚਾਰ ਜਾਂ ਪੰਜ ਵਿਅਕਤੀ ਜਾਂ ਚਾਚਾ ਸਰਵਨ ਸਿੰਘ ਧੁੰਨ ਦੇ ਜਿਹੜੇ ਆ ਫੀਲੇ ਬੁਰਜ ਸ਼ੁਰਜ ਜਾਂ ਹੀਰੇ ਵਰਗੇ ਇਹੀ ਰਹਿ ਜਾਣੇ, ਜਿਹੜੇ ਕਮਾਊ ਪੁੱਤ ਉਹੀ ਰਹਿ ਜਾਣੇ ਆ। ਮੌਜੂਦਾ ਅਨੇਕਾਂ ਹੀ ਸਰਪੰਚ ਸਾਹਿਬਾਨ, ਵੱਡੇ ਅਹੁਦੇਦਾਰ ਔਰ ਉਹ ਵਿਅਕਤੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਐਮਐਲਏ ਸਰਵਨ ਸਿੰਘ ਧੁੰਨ ਨੂੰ ਐਮਐਲਏ ਬਣਾਇਆ, ਉਹ ਤੁਸੀਂ ਦੇਖਿਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਨੇਕਾਂ ਅਜਿਹੇ ਜਿਹੜੇ ਚਿਹਰੇ ਨੇ, ਅਜਿਹੇ ਨਾਮ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ।
ਧੰਨਵਾਦ ਜੀ।
Thank you.